ਕਿਸਾਨ ਭਰਾਵੋ, ਅੱਜ ਉੱਨੀ ਜੂਨ ਦੋ ਹਜ਼ਾਰ ਪੱਚੀ ਨੂੰ ਆਪਾਂ ਪਾਕਿਸਤਾਨੀ ਬਾਸਮਤੀ ਤਿੰਨ ਸੌ ਸੱਤਰ ਵੈਰਾਈਟੀ ਨੂੰ ਬੀਜ ਰਹੇ ਹਾਂ। ਆਹ ਉਹਨੂੰ ਦਵਾਈ ਲਾ ਕੇ ਸੋਧ ਕੇ ਉਹਦਾ ਬੀਜ ਖਿਲਾਰ ਰਿਹਾ ਤੇ ਆਪਾਂ ਨਵੇਂ ਤਰੀਕੇ ਨਾਲ ਬੀਜਾਂਗੇ ਜੀ, ਮਲਚਿੰਗ ਤਰੀਕੇ ਨਾਲ ਬੀਜਾਂਗੇ। ਇਹਦੇ ਉੱਪਰ ਆਪਾਂ ਪਹਿਲਾਂ ਇਕੱਠਾ ਕਰਕੇ ਕਣਕ ਦਾ ਨਾੜ ਰੱਖਿਆ ਹੋਇਆ, ਆਪਾਂ ਕੋਈ ਰੂੜੀ ਜਾਂ ਕੋਈ ਸੁਆਹ ਵਗੈਰਾ ਨਹੀਂ ਪਾਵਾਂਗੇ। ਇਹਦੇ ਉੱਪਰ ਆਪਾਂ ਇਹ ਕਣਕ ਦਾ ਨਾੜ ਪਤਲਾ ਪਤਲਾ ਵਿਛਾ ਦਿਆਂਗੇ, ਇਹਨੂੰ ਮਲਚਿੰਗ ਕਰ ਦਿਆਂਗੇ। ਇਹ ਮਲਚਿੰਗ ਇੱਕ ਤਾਂ ਮਲਚਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਭਰਵਾਂ ਪਾਣੀ ਲਾ ਦਿਆਂਗੇ। ਮਲਚਿੰਗ ਕਰਨ ਦੇ ਫਾਇਦੇ ਜਿਹੜੇ ਆ ਉਹ ਇਹ ਹੈ ਕਿ ਵੀ ਇੱਕ ਤਾਂ ਇਹਨੂੰ ਪੰਛੀ, ਜਾਨਵਰ, ਜਨੌਰ ਨਹੀਂ ਚੁਗਦੇ। ਜਿਵੇਂ ਨਹਿਰਾਂ ਦੇ ਕੰਢਿਆਂ 'ਤੇ ਜਾਂ ਜਿੱਥੇ ਦਰਖਤ ਜ਼ਿਆਦਾ ਨੇ, ਆਪਣਾ ਰੁੱਖਾਂ ਦੇ ਜੰਗਲਾਂ ਦੇ ਨਾਲ ਆਪਾਂ ਜੇ ਪਨੀਰੀ ਬੀਜਦੇ ਤਾਂ ਉੱਥੇ ਪੰਛੀ ਬਹੁਤ ਹੁੰਦੇ ਆ, ਆਪਣੇ ਦਾਣੇ ਚੁਗਲ ਜਾਂਦੇ ਨੇ। ਇਹ ਉੱਥੇ ਬਹੁਤ ਕਾਰਗਰ ਹੈ। ਗਰਮੀ ਵਧਣ ਨਾਲ ਇਹ ਠੰਡਕ ਰੱਖਦਾ, ਪਨੀਰੀ ਨੂੰ ਸਟਰੈਸ 'ਚ ਨਹੀਂ ਆਉਣ ਦਿੰਦਾ, ਥੱਲੇ ਮੋਇਸਚਰ ਬਣਾ ਕੇ ਰੱਖਦਾ, ਪਨੀਰੀ ਦਾ ਜੰਮ ਜਲਦੀ ਹੁੰਦਾ। ਇਹ ਆਪਾਂ ਬੀਜ ਜਿਹੜਾ ਪਹਿਲਾਂ ਇਹਨੂੰ ਦਵਾਈ ਲਾ ਲਈ ਸੀ ਅਤੇ ਆਪਾਂ ਇਹਨੂੰ ਉਗਾਰ ਕੇ ਨਹੀਂ ਬੀਜਿਆ, ਆਪਾਂ ਇਹਨੂੰ ਉਗਾ ਕੇ ਵੀ ਬੀਜ ਸਕਦੇ ਹਾਂ। ਬੀਜ ਨੂੰ ਉਗਾ ਕੇ ਤੁਸੀਂ ਛਿੱਟਾ ਦੇ ਦਿਓ, ਬਾਰਾਂ ਘੰਟੇ ਪਹਿਲਾਂ ਪਾਣੀ 'ਚ ਭਿਉਂ ਲਓ, ਉਸ ਤੋਂ ਬਾਅਦ ਬਾਰਾਂ ਘੰਟੇ ਬੋਰੀ ਦੇ ਵਿੱਚ ਰੱਖ ਛੱਡੋ ਅਤੇ ਉਹਨੂੰ ਸਿੱਲੀ ਰੱਖਦੇ ਰਹੋ ਬੋਰੀ ਨੂੰ, ਅਤੇ ਬੀਜ ਤੁਹਾਡਾ ਚੌਵੀ ਘੰਟਿਆਂ 'ਚ ਜੰਮ ਪੈਂਦਾ। ਪਰ ਆਪਾਂ ਇਹਨੂੰ ਸੁੱਕਾ ਹੀ ਬੀਜਿਆ, ਬਸ ਇਹਨੂੰ ਸਿੱਧੀ ਦਵਾਈ ਲਾਈ ਹੈ ਬੀਜ ਸੋਧਣ ਵਾਲੀ ਅਤੇ ਇਹਨੂੰ ਛੱਟਾ ਦੇ ਦਿੱਤਾ। ਵਿੱਚ ਆਪਾਂ ਇਹਦੇ ਡੀ ਏ ਪੀ, ਆਪਣਾ ਸੁਪਰ ਅਤੇ ਪੋਟਾਸ਼ ਪਾਈ ਹੈ। ਬਾਕੀ ਆਪਾਂ ਜਿਹੜੀ ਜਿੰਕ ਹੈ ਉਹ ਬਾਅਦ 'ਚ ਪਾਵਾਂਗੇ। ਅਤੇ ਇਹ ਬੜੇ ਵਧੀਆ ਤਰੀਕੇ ਨਾਲ ਆਪਾਂ ਇਹ ਪਤਲਾ ਪਤਲਾ ਜਿਹੜਾ ਕਣਕ ਦਾ ਨਾੜ ਉੱਪਰ ਖਿਲਾਰ ਦਿੰਦੇ ਹਾਂ ਆਪਾਂ, ਕਿਉਂਕਿ ਪਹਿਲਾਂ ਹੀ ਵਿਉਂਤਬੰਦੀ ਕੀਤੀ ਹੋਈ ਸੀ ਵੀ ਇਹ ਤਜਰਬਾ ਕਰਨਾ ਹੀ ਹੈ ਮਲਚਿੰਗ ਵਾਲੀ ਪਨੀਰੀ ਦਾ। ਜਿਵੇਂ ਆਪਾਂ ਮਲਚਿੰਗ ਵਾਲੀ ਕਣਕ ਬੀਜਦੇ ਹਾਂ ਅਤੇ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਮਲਚਿੰਗ ਵਾਲੀ ਪਨੀਰੀ ਵੀ ਬੀਜਣੀ ਹੈ। ਇਸ ਕਰਕੇ ਆਪਾਂ ਇਹ ਪਹਿਲਾਂ ਹੀ ਕਣਕ ਦਾ ਨਾੜ ਇਕੱਠਾ ਕਰਕੇ ਰੱਖ ਲਿਆ ਸੀਗਾ ਅਤੇ ਹੁਣ ਇਹ ਉੱਪਰ ਅਸੀਂ ਵਿਛਾ ਰਹੇ ਹਾਂ ਅਤੇ ਉਸ ਤੋਂ ਬਾਅਦ ਇਹਨੂੰ ਭਰਵਾਂ ਪਾਣੀ ਲਾ ਦਿਆਂਗੇ, ਤੀਜੇ ਦਿਨ ਫਿਰ ਪਾਣੀ ਲਾ ਦਿਆਂਗੇ। ਜੋ ਵੀ ਰੂਟੀਨ ਹੈ, ਜੇ ਗਰਮੀ ਵਧੀ ਤਾਂ ਹੋ ਸਕਦਾ ਦੂਜੇ ਦਿਨ ਵੀ ਲਾ ਦਈਏ ਅਤੇ ਨਹੀਂ ਤਾਂ ਤੀਜੇ ਦਿਨ ਲਾਵਾਂਗੇ, ਕਿਉਂਕਿ ਇਹਦੇ ਥੱਲੇ ਮੋਇਸਚਰ ਬਣਿਆ ਰਹਿੰਦਾ। ਅਤੇ ਆਪਣੀ ਵੈਰਾਈਟੀ ਤੁਹਾਨੂੰ ਜਿਵੇਂ ਦੱਸਿਆ ਪਾਕਿਸਤਾਨੀ ਤਿੰਨ ਸੌ ਸੱਤਰ ਹੈ ਅਤੇ ਆਪਾਂ ਮਰਲੇ ਡੇਢ ਮਰਲੇ 'ਚ ਤਜਰਬਾ ਕਰ ਰਹੇ ਹਾਂ ਅਤੇ ਮਰਲਾ ਡੇਢ ਮਰਲਾ ਆਪਾਂ ਜਿਹੜਾ ਆਪਦੇ ਪੁਰਾਣੇ ਤਰੀਕੇ ਨਾਲ ਬੀਜਿਆ ਅਤੇ ਇਹ ਆਪਾਂ ਔਰਗੈਨਿਕ ਖਾਣ ਵਾਸਤੇ ਪਾਕਿਸਤਾਨੀ ਬਾਸਮਤੀ ਰੱਖਦੇ ਹਾਂ, ਹਰ ਸਾਲ ਹੀ ਲਾਈ ਦੀ ਹੈ। ਅਤੇ ਇਹ ਦੇਖੋ, ਬੜੇ ਵਧੀਆ ਤਰੀਕੇ ਨਾਲ ਮਲਚਿੰਗ ਉੱਪਰ ਕਰੀ ਜਾ ਰਹੇ ਨੇ। ਨਾੜ ਥੋੜ੍ਹਾ ਜਿਹਾ ਅਸੀਂ ਦੂਰ ਰੱਖ ਲਿਆ ਸੀਗਾ ਅਤੇ ਅੱਗ ਤੋਂ ਵੀ ਬਚਾ ਕੇ ਰੱਖਿਆ ਸੀ, ਆਂਢੀ ਗੁਆਂਢੀ ਅੱਗ ਨਾ ਲਾ ਦੇਣ।
ਤੇ ਲੋਕਾਂ ਦੇ ਪਿੰਡ ਦੇ ਨਾਲ ਬਾਲਣ ਪਿਆ ਸੀ, ਬਾਲਣ ਕੋਲ ਜਾ ਕੇ ਰੱਖ ਦਿੱਤਾ ਸੀ ਤੇ ਹੁਣ ਉੱਥੋਂ ਚੱਕ ਚੱਕ ਕੇ ਲਿਆ ਕੇ ਤੇ ਬਹੁਤ ਜਲਦੀ ਇਹ ਕੰਮ ਨਿਬੜਦਾ। ਉਸ ਤੋਂ ਬਾਅਦ ਆਪਾਂ ਜਦੋਂ ਪਨੀਰੀ ਉੱਗ ਪਈ, ਕੋਈ ਦਸ ਪੰਦਰਾਂ ਦਿਨਾਂ, ਦਸ ਕੁ ਦਿਨਾਂ ਦੀ ਹੋ ਗਈ, ਉਦੋਂ ਆਪਾਂ ਇਹ ਦੁਬਾਰਾ ਉੱਪਰੋਂ ਨਾੜ ਚੁੱਕ ਲਵਾਂਗੇ। ਜੇ ਨਾ ਵੀ ਚੁੱਕੀਏ ਕੋਈ ਜ਼ਿਆਦਾ ਸਮੱਸਿਆ ਨਹੀਂ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਚੁੱਕ ਹੀ ਲਈਏ। ਤੇ ਇਹ ਆਪਾਂ ਸੱਤਵੇਂ ਦਿਨ ਇਹਨੂੰ ਆਪਾਂ ਕੱਖਾਂ ਵਾਲੀ ਘਾਹ ਵਾਲੀ ਦਵਾਈ ਪਟੀਲਾ ਗਲੋਰ ਜਿਹੜੀ ਉਹ ਪਾਵਾਂਗੇ, ਸੌਫਟ ਦੇ ਨਾਂ 'ਤੇ ਜਿਹੜੀ ਆਉਂਦੀ ਹੈ। ਤੇ ਹੋਰ ਜਿਹੜੀ ਬਾਕੀ ਵਿਉਂਤਬੰਦੀ ਆਪਣੀ ਜਿੰਕ ਪਾਉਣ ਦੀ ਜਾਂ ਹੋਰ ਦਵਾਈਆਂ ਦੀ, ਤੇ ਉਹ ਸਾਰੀ ਆਪਣੀ ਵਿਉਂਤਬੰਦੀ ਤਿਆਰ ਹੈ। ਤੇ ਇਹ ਪਾਕਿਸਤਾਨੀ ਬਾਸਮਤੀ ਦੀ ਤੁਹਾਨੂੰ ਪ੍ਰੋਪਰ ਸਾਰੀ ਡਿਟੇਲ ਦੱਸਦੇ ਰਹਾਂਗੇ, ਕਿਵੇਂ ਇਹ ਪਨੀਰੀ ਨੂੰ ਆਪਾਂ ਕਿਵੇਂ ਤਿਆਰ ਕੀਤਾ। ਜਦੋਂ ਜਿਵੇਂ ਪਨੀਰੀ ਉੱਗੇਗੀ ਉਦੋਂ ਵੀ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਦਿਆਂਗੇ ਮਲਚਿੰਗ ਵਾਲੀ ਪਨੀਰੀ ਦੀ। ਤੇ ਸਾਰੀ ਪੂਰੀ ਪਨੀਰੀ ਦੀ ਆਪਾਂ ਪ੍ਰੋਪਰ ਵੀਡੀਓ ਕਰਦੇ ਰਹਾਂਗੇ ਪ੍ਰਤੀ ਦਿਨ, ਜਿਵੇਂ ਜਿਵੇਂ ਦਵਾਈਆਂ ਵਿੱਚ ਪਾਵਾਂਗੇ। ਤੇ ਇਹ ਦੇਖੋ ਹੁਣ ਕਿੰਨੇ ਸੋਹਣੇ ਤਰੀਕੇ ਨਾਲ ਮਲਚਿੰਗ ਹੋ ਰਹੀ ਹੈ। ਤੇ ਜਿੱਥੇ ਲਗਭਗ ਮਲਚਿੰਗ ਮੁਕੰਮਲ ਹੋ ਚੁੱਕੀ ਹੈ, ਤੇ ਹੁਣ ਆਪਾਂ ਜਿੱਥੇ ਕਿਤੇ ਨਹੀਂ ਹੈਗੀ ਉੱਥੇ ਚੁੱਕ ਕੇ ਪਾ ਰਹੇ ਹਾਂ, ਜਾਂ ਜਿੱਥੇ ਕਿਤੇ ਜ਼ਿਆਦਾ ਹੈ ਉੱਥੋਂ ਘੱਟ ਕਰ ਰਹੇ ਹਾਂ, ਤਾਂ ਕਿ ਪਨੀਰੀ ਦਾ ਜਮਾ ਜਿਹੜਾ ਇੱਕਸਾਰ ਹੋਵੇ ਤੇ ਕੋਈ ਪੰਛੀ ਜਾਨਵਰ ਵੀ ਨਾ ਚੁੱਕੇ ਇਹਨੂੰ, ਤੇ ਥੱਲੇ ਦੇ ਪਨੀਰੀ ਬੜੇ ਵਧੀਆ ਤਰੀਕੇ ਨਾਲ ਉੱਗੇ। ਤੇ ਇਹ ਸ਼ੁਰੂ ਤੋਂ ਹੀ ਆਪਣੇ ਦਿਮਾਗ 'ਚ ਸੀਗਾ ਵੀ ਮਲਚਿੰਗ ਵਾਲੀ ਪਨੀਰੀ ਇਸ ਵਾਰੀ ਜ਼ਰੂਰ ਬੀਜਣੀ ਹੈ। ਤੇ ਤੁਹਾਨੂੰ ਪਤਾ ਹੀ ਹੈ ਨਵੇਂ ਨਵੇਂ ਤਜਰਬੇ ਆਪਾਂ ਕਰਦੇ ਰਹਿੰਦੇ ਹਾਂ, ਤੇ ਇਹਨਾਂ ਤਜਰਬਿਆਂ ਦੇ ਵਿੱਚ ਮੇਰੇ ਵੱਡੇ ਵੀਰ ਸਰਦਾਰ ਤਰਸੇਮ ਸਿੰਘ ਦਾ ਵੀ ਪੂਰਾ ਸਾਥ ਹੁੰਦਾ। ਆਹ ਦੇਖੋ ਖੁਦ ਵੀ ਕਰ ਰਿਹਾ ਪੈਰਾਂ ਨਾਲ, ਜਿੱਥੇ ਉਹਨੂੰ ਲੱਗਦਾ ਵੀ ਥੋੜ੍ਹੀ ਜ਼ਿਆਦਾ ਹੈ ਉੱਥੋਂ ਪਤਲੀ ਕੀਤੀ ਜਾਂਦੇ ਹਾਂ, ਤੇ ਜਿੱਥੇ ਘੱਟ ਉੱਥੇ ਕਰ ਦਿੰਦੇ ਹਾਂ। ਤੇ ਲਗਭਗ ਹੁਣ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਭਰਵਾਂ ਪਾਣੀ ਲਾ ਦਿਆਂਗੇ ਤੇ ਤੀਜੇ ਦਿਨ ਫਿਰ ਪਾਣੀ ਲਾਵਾਂਗੇ। ਤੇ ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿੰਦੇ ਰਿਹਾ ਕਰੋ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਤਾਂ ਕਮੈਂਟ ਵੀ ਕਰਿਆ ਕਰੋ। ਤੇ ਲਗਭਗ ਮਲਚਿੰਗ ਆਪਣੀ ਹੋ ਚੁੱਕੀ ਹੈ, ਬਸ ਹੁਣ ਆਪਾਂ ਫਾਈਨਲ ਟੱਚ ਦੇਣ ਤੋਂ ਬਾਅਦ ਹੁਣ ਇਹਨੂੰ ਆਪਾਂ ਪਾਣੀ ਲਾ ਦਿਆਂਗੇ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਾਰੇ ਮੇਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ। ਧੰਨਵਾਦ ਜੀ।